Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅ, ਜ਼ਿਲ੍ਹਾ ਤਰਨਤਾਰਨ ਦੇ ਪਿੰਡ ਬਘਿਆੜੀ ਵਿਖੇ ਅ, ਪਹੁੰਚੇ ਹਾਂ। ਅੱਜ ਤੁਹਾਨੂੰ ਇੱਕ ਐਸੇ ਗਰੀਬ ਪਰਿਵਾਰ ਦੀ ਦਾਸਤਾਨ ਦੱਸਣ ਜਾ ਰਹੇ ਹਾਂ, ਅ, ਵੇਖ ਕੇ ਅੱਖਾਂ ਵੀ ਤੁਹਾਡੀਆਂ ਭਰ ਆਉਣਗੀਆਂ ਤੇ ਮਨ ਵੀ ਤੁਹਾਡਾ ਭਰ ਆਵੇਗਾ। ਅ, ਇੱਕੋ ਇੱਕ ਕਮਾਊ ਪੁੱਤ ਸੀ, ਉਹ ਵੀ ਅੱਜ ਜੇਰੇ ਇਲਾਜ ਹਸਪੀਟਲ ਦੇ ਵਿੱਚ ਐਡਮਿਟ ਹੈ। ਹਸਪੀਟਲ ਵਾਲਿਆਂ ਨੇ ਡੇਢ ਤੋਂ ਦੋ ਲੱਖ ਦਾ ਖਰਚਾ ਮੰਗਿਆ ਹੈ, ਪਰ ਪਰਿਵਾਰ ਦੇ ਕੋਲ ਇੰਨਾ ਨਹੀਂ ਹੈਗਾ। ਪਿੰਡ ਦੇ ਵਿੱਚੋਂ ਉਗਰਾਹੀ ਵੀ ਕੀਤੀ ਗਈ ਹੈ, ਪਰ ਫਿਰ ਵੀ ਹਸਪੀਟਲ ਵਾਲੇ ਕਹਿੰਦੇ ਅਜੇ ਹੋਰ ਅ, ਪੈਸੇ ਜਮ੍ਹਾਂ ਕਰਾਓ, ਫਿਰ ਤੁਹਾਡੇ ਅ, ਬੇਟੇ ਦਾ ਇਲਾਜ ਕਰਨਾ ਹੈ। ਆਪਾਂ ਪਰਿਵਾਰ ਦੇ ਨਾਲ ਸਾਰੀ ਜਿਹੜੀ ਇੱਕ ਉਹ ਕਹਾਣੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅ, ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਜੋ?
ਜੀ, ਬਘਿਆੜੀ, ਨਾਮ ਨਿੰਦਰ।
ਹਾਂਜੀ।
ਹਾਂਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਜੋ?
ਬਘਿਆੜੀ, ਹਾਂਜੀ।
ਬੇਟੇ ਨੂੰ ਕੀ ਗੱਲ ਹੋਈ ਆ ਜਿਹੜਾ ਉਹਦਾ ਐਕਸੀਡੈਂਟ ਹੋ ਗਿਆ?
ਉਹ ਜਾਣ ਡਿਆ ਸੀ ਭਾਜੀ ਬਾਬਾ ਬੁੱਢੇ, ਪਤਾ ਨਹੀਂ ਮੱਥਾ ਟੇਕ ਕੇ ਆਏ ਕਿ ਗਿਆ ਹੀ ਅਜੇ।
ਹੂੰ
ਐਕਸੀਡੈਂਟ ਹੋ ਗਿਆ, ਅਸੀਂ ਵੇਖਿਆ ਵੀ ਨਹੀਂ, ਸਾਨੂੰ ਪਤਾ ਨਹੀਂ। ਗੱਡੀ ਆਈ, ਲੱਦ ਕੇ ਲੈ ਗਈ, ਸਾਨੂੰ ਕੋਈ ਪਤਾ ਨਹੀਂ ਆ।
ਤੇ ਕਿੱਦਾਂ ਦਾ ਐਕਸੀਡੈਂਟ ਹੋਇਆ ਹੈ?
ਤਿੰਨ ਦਿਨ ਹੋ ਗਏ ਅੱਜ।
ਅੱਛਾ ਜੀ।
ਤੇ ਉਹ ਪੈ ਕੋਲ ਉੱਥੇ ਪਿਆ ਇਲਾਜ ਕੋਲ।
ਡਾਕਟਰਾਂ ਨੇ ਕਿੰਨਾ ਖਰਚਾ ਮੰਗਿਆ ਹੈ?
ਉਹਨਾਂ ਨੇ ਲੱਖ ਰੁਪਈਆ ਮੰਗਿਆ। ਅੱਗੇ ਗਰਾਈ ਗੁਰੂ ਇਕੱਠੀ ਕਰਕੇ ਘੱਲਿਆ ਚਾਲੀ ਪੰਜਾਹ ਹਜ਼ਾਰ।
ਹੂੰ
ਕਿਸੇ ਨੇ ਦੋ ਸੌ ਦਿੱਤਾ, ਕਿਸੇ ਨੇ ਹਜ਼ਾਰ, ਕਿਸੇ ਨੇ ਪੰਜ ਸੌ।
ਹੂੰ ਹੁਣ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਪਿਆ ਹੈ?
ਹੁਣ ਸਾਡਾ ਕੋਈ ਨਹੀਂ ਚੱਲਦਾ ਤੇ ਆ ਵੇਖੋ, ਅਸੀਂ ਭੁੱਖੇ ਤੇ ਆਏ ਬੈਠੇ ਆ।
ਅੱਛਾ ਜੀ।
ਹਾਂਜੀ।
ਆ ਸੁਣਨ ਦੇ ਵਿੱਚ ਆਇਆ, ਜਦੋਂ ਮਾਤਾ ਜੀ ਆਣ ਕੇ ਅਸੀਂ ਅ, ਖਲੋਤੇ ਹਾਂ, ਤੁਸੀਂ ਕਿਹਾ ਕਿ ਮੈਨੂੰ ਅੱਖਾਂ ਤੋਂ ਵੀ ਨਹੀਂ ਦੀਦਾ। ਕਿੰਨਾ ਚਿਰ ਹੋਇਆ ਤੁਹਾਨੂੰ ਅੱਖਾਂ ਤੋਂ ਜਿਹੜਾ ਨਹੀਂ ਨਜ਼ਰ ਆਉਣ ਡਿਆ ਸੀ?
ਸਾਲ ਹੋ ਗਿਆ ਭਾਜੀ, ਪੈਰ ਤੋਂ ਵੀ ਨਹੀਂ ਤੁਰਿਆ ਜਾਂਦਾ ਤੇ ਅੱਖਾਂ ਤੋਂ ਨਹੀਂ ਦੀਂਦਾ ਮੈਨੂੰ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਅ, ਪਤੀ ਦੀ ਡੈਥ ਹੋਇਆ ਕਿੰਨਾ ਚਿਰ ਹੋ ਗਿਆ ਹੈ?
ਉਹਨਾਂ ਨੂੰ ਹੋ ਗਿਆ ਬਾਰਾਂ ਬਾਰਾਂ ਤੇਰਾਂ ਸਾਲ ਹੋ ਗਿਆ ਡੈਥ ਹੋਈ ਨੂੰ।
ਅੱਛਾ ਜੀ। ਹੂੰ
ਤੇ ਉਹ ਲਿਆਉਂਦਾ ਸੀ, ਉਹ ਸਾਨੂੰ ਦਿੰਦਾ ਸੀ, ਉਹ ਉੱਥੇ ਪਿਆ ਤੇ ਸਾਨੂੰ ਕਿੰਨੇ ਦੇਣਾ।
ਤੇ ਹੁਣ ਕਿੱਦਾਂ ਫਿਰ ਗੁਜ਼ਾਰਾ ਕਰਦੇ ਪਏ ਜੋ? ਕ- ਕ- ਰਿਸ਼ਤੇਦਾਰਾਂ ਤੋਂ ਵੀ ਥੋੜੇ ਬਹੁਤੇ ਮੰਗੇ ਆ ਕਿ ਨਹੀਂ?
ਮੰਗੇ ਆ ਭਾਜੀ, ਅਸੀਂ ਸਾਰਿਆਂ ਨੂੰ ਕਿਹਾ ਵੀ ਦੋ ਜੀ, ਸਾਡਾ ਪੁੱਤ ਰਾਜੀ ਹੋ ਜੇ।
ਹੂੰ ਅੱਛਾ।
ਹੁਣ ਉਹਨਾਂ ਦੇ ਤੇ ਦੇਣਗੇ ਤੇ ਫੇਰ ਹੀ ਆ, ਜੇ ਉਹਨਾਂ ਕਿਹੜੇ ਦੇਤੇ ਸਾਨੂੰ।
ਹੂੰ ਅ, ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਹੈ, ਉਹਨਾਂ ਦੇ ਨਾਲ ਹੀ ਆਪਾਂ ਗੱਲ ਕਰਨ ਦੀ ਅ, ਕੋਸ਼ਿਸ਼ ਕਰਦੇ ਹਾਂ। ਵੀਰ ਜੀ, ਅੱਗੇ ਆ ਜਾਓ। ਵੀਰ ਜੀ, ਕੀ ਹਾਲਾਤ ਨੇ ਇਸ ਪਰਿਵਾਰ ਦੇ?
ਹਾਲਾਤ ਖਾਲਸਾ ਜੀ ਬਹੁਤ ਹੀ ਜ਼ਿਆਦਾ ਮਾੜੇ ਆ, ਕਿਉਂਕਿ ਇਹਨਾਂ ਦੇ ਵੀ ਪੈਰ ਪਹਿਲੋਂ ਉੱਧਰ ਕੱਖ ਲੱਗਾ ਸੀ, ਉੱਧਰ ਮਾਨ ਆਇਆ, ਹੁਣ ਇੱਧਰ ਲੱਗ ਗਿਆ। ਬਹੁਤ ਹੀ ਜ਼ਿਆਦਾ ਹਾਲਾਤ ਮਾੜੇ ਆ, ਕਿਉਂਕਿ ਹੁਣ ਇਹਨਾਂ ਦੇ ਲੜਕਾ ਜਿਹੜਾ ਲਿਆਉਂਦਾ ਸੀ, ਸੱਤ ਅੱਠ ਹਜ਼ਾਰ ਰੁਪਈਆ ਲੈਂਦਾ ਸੀ ਮਹੀਨੇ ਬਾਅਦ, ਉਹੀ ਇਹਨਾਂ ਦਾ ਇਲਾਜ ਦਵਾਈ ਦਵੂਈ ਕਰਵਾਉਂਦਾ ਸੀ, ਅਤੇ ਉਹ ਵੀ ਉਹ ਚਬਾੜੇ 'ਤੇ ਸੱਟ ਲੱਗ ਗਈ, ਅੰਮ੍ਰਿਤਸਰ ਹੋਸਪਿਟਲ 'ਚ ਦਾਖਲ ਹੈ।
ਹੂੰ ਹੂੰ
ਅਤੇ ਇਹਨਾਂ ਇਸ ਤਰ੍ਹਾਂ ਉਗਰਾਹੀ ਗਰੂਈ ਕਰਕੇ ਚਾਲੀ ਪੰਜਾਹ ਹਜ਼ਾਰ ਕੋਈ ਰਿਸ਼ਤੇਦਾਰ ਤੋਂ ਫੜ ਕੇ ਦੋ ਚਾਰ ਹਜ਼ਾਰ, ਪੰਜਾਹ ਹਜ਼ਾਰ ਕਰਕੇ ਹੋਸਪਿਟਲ 'ਚ ਦਿੱਤਾ ਵਾ, ਜਿਹਦੇ ਕਾਰਨ ਡਾਕਟਰ ਆਖਣ ਡਿਆ ਲੱਖ ਰੁਪਈਆ ਹੋਰ ਜਮ੍ਹਾਂ ਕਰਵਾਓ।
ਅੱਛਾ ਜੀ।
ਇਹ ਬਹੁਤ ਹੀ ਗਰੀਬ ਪਰਿਵਾਰ ਆ ਕਿ ਘਰਾਂ ਦੇ ਵਿੱਚ ਗੋਹਾ ਕੂੜਾ ਵੀ ਆਪਣਾ ਜਿਹੜਾ ਕੰਮ ਕੁੰਮ ਘਰਾਂ ਦੇ ਵਿੱਚ ਜ਼ਿਮੀਂਦਾਰਾਂ ਦੇ ਘਰਾਂ 'ਚ ਕਰਦੇ ਆ, ਅਤੇ ਬਾਕੀ।
ਹੂੰ ਹੂੰ
ਇਹੀ ਹੁਣ ਇਹ ਤੇ ਜਾ ਨਹੀਂ ਸਕਦੇ ਤੇ ਦਾਦੀ ਜੀ ਜਾਂਦੇ ਆ ਆਪਣਾ ਮਾੜਾ ਮੋਟਾ ਕੰਮ ਕਰਨ। ਬਹੁਤ ਹੀ ਜ਼ਿਆਦਾ ਹਾਲਾਤ ਮਾੜੇ ਆ। ਐਨ ਆਰ ਆਈ ਵੀਰਾਂ ਨੂੰ ਬੇਨਤੀ ਆ ਵੀ ਇਹਨਾਂ ਦੀ ਜ਼ਰੂਰ ਮਦਦ ਹੋਵੇ, ਕੁਛ ਨਾ ਕੁਛ ਇਹਨਾਂ ਨੂੰ ਜ਼ਰੂਰ ਇਹਨਾਂ ਨੂੰ ਉਠਾਇਆ ਜਾਵੇ, ਹਸਪੀਟਲ ਚੋਂ ਲਿਆਣ ਕੇ ਪੈਸੇ ਤੇ ਦਿੱਤੇ ਜਾਣ। ਤੁਹਾਨੂੰ ਪਤਾ ਹੀ ਖਾਲਸਾ ਜੀ ਕਿ ਡਾਕਟਰ ਉਹਨਾਂ ਚਿਰ ਇਲਾਜ ਨਹੀਂ ਕਰਦੇ ਜਿੰਨਾ ਚਿਰ ਕੋਈ ਪੈਸੇ ਦਾ ਮਸਲਾ, ਭਾਵੇਂ ਉਹਨਾਂ ਲਈ ਗਰੀਬ ਵੀ ਇੱਕੋ ਹੀ ਆ, ਅਮੀਰ ਵੀ ਇੱਕੋ ਹੀ ਆ। ਤੇ ਬੇਨਤੀ ਆ ਇੱਕ ਹੱਥ ਜੋੜ ਕੇ ਐਨ ਆਰ ਆਈ ਵੀਰ ਨੂੰ ਵੀ ਜ਼ਰੂਰ ਇਹ ਕੈਮਰੇ ਦੀ ਅੱਖ ਨਾਲ ਤੁਸੀਂ ਵੇਖ ਸਕਦੇ ਜੋ ਇਹਨਾਂ ਦਾ ਵੀ ਪੈਰ ਤੇ ਕੱਖ ਲੱਗਾ ਵਾ, ਪੈਰ ਵੀ ਗਲਿਆ ਵਾ। ਇਹ ਤੇ ਮਾੜਾ ਮੋਟਾ ਇੱਥੋਂ ਹੀ ਦਵਾਈ ਲੈ ਲੈਂਦੇ ਆ, ਇੱਕ ਪੈਸੇ ਦੁੱਖੋਂ ਜ਼ਿਆਦਾ ਹੀ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਆ। ਕਿਉਂਕਿ ਐਨ ਆਰ ਆਈ ਨੂੰ ਬੇਨਤੀ ਹੈ ਜ਼ਰੂਰ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਮੇਰੇ ਵੀਰ, ਜੇ ਕਿਤੇ ਮ- ਮਹਾਰਾਜ ਤੰਦਰੁਸਤੀ ਬਖਸ਼ੇ, ਕਮਾਈਆਂ 'ਚ ਬਰਕਤਾਂ ਪਾਵੇ ਉਹਨਾਂ ਦੇ, ਜੇ ਇਹਨਾਂ ਦਾ ਪੁੱਤ ਦੀ ਇੱਥੇ ਘਰੇ ਲੈ ਆਉਣ। ਬਹੁਤ ਹੀ ਜ਼ਿਆਦਾ ਹਾਲਾਤ ਮਾੜੇ ਆ।
ਸੋ ਸਾਡੇ ਨਾਲ ਹੋਰ ਵੀ ਵੀਰ ਅ, ਪਿੰਡ ਵਾਸੀ ਅ, ਮੌਜੂਦ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲ ਅ, ਕਰਦੇ ਹਾਂ। ਅ, ਸੁਣਨ ਦੇ ਵਿੱਚ ਆਇਆ ਹੈ ਕਿ ਜਿਹੜਾ ਇਸ ਟਾਈਮ ਤੇ ਬੇਟਾ ਇਹਨਾਂ ਦਾ ਐਡਮਿਟ ਆ, ਕਿ ਉਹਨਾਂ ਦੀ ਮਾਤਾ ਨੂੰ ਅੱਖਾਂ ਤੋਂ ਦੀਦਾ ਨਹੀਂ ਆ, ਪਰ ਉਹਨਾਂ ਦੀ ਜਗ੍ਹਾ ਤੇ ਉਹ ਉਸ ਅ, ਲੜਕੇ ਦੀ ਜਿਹੜੀ ਦਾਦੀ ਆ, ਉਹ ਘਰਾਂ ਦਾ ਕੰਮ ਕਰਦੀ ਆ ਤੇ ਫਿਰ ਜਾ ਕੇ ਘਰ ਦਾ ਜਿਹੜਾ ਗੁਜ਼ਾਰਾ ਚੱਲਦਾ ਏ। ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਕਿਉਂਕਿ ਦਾਨੀ ਸੱਜਣ ਬਹੁਤ ਨੇ ਜਿਹੜੇ ਸਮੇਂ-ਸਮੇਂ ਸਿਰ ਜਿਹੜੇ ਅ, ਗਰੀਬ ਪਰਿਵਾਰਾਂ ਦੀ ਬਾਂਹ ਫੜਦੇ ਨੇ, ਤੇ ਤੁਸੀਂ ਤੁਹਾਡੇ ਵੱਲੋਂ ਕੀ ਉਹਨਾਂ ਅ, ਦਾਨੀ ਸੱਜਣਾਂ ਨੂੰ ਤੇ ਐਨ ਆਰ ਆਈ ਵੀਰਾਂ ਨੂੰ ਅਪੀਲ ਹੈ?
ਬਿਲਕੁਲ, ਬਿਲਕੁਲ। ਸਭ ਤੋਂ ਪਹਿਲਾਂ ਤਾਂ ਦਾਨੀ ਸੱਜਣ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਸੋ ਜੀ, ਇਹੋ ਜਿਹੇ ਪਰਿਵਾਰਾਂ ਦੀ ਮਦਦ ਕਰਨੀ ਬਹੁਤ ਹੀ ਵਧੀਆ ਗੱਲ ਹੈ, ਖਾਸ ਕਰਕੇ ਉਹੜੇ ਆਪਣੇ ਐਨ ਆਰ ਆਈ ਵੀਰ ਜੋ ਬਾਹਰੋਂ ਸੇਵਾ ਭੇਜਦੇ ਆ ਗਰੀਬ ਪਰਿਵਾਰ ਵਾਸਤੇ, ਕਿ ਜੋ ਉਹਨਾਂ ਨੂੰ ਸਿੱਧੀ ਸੇਵਾ ਨਹੀਂ ਮਿਲ ਰਹੀ। ਸੋ ਇਹੋ ਜਿਹੇ ਪਰਿਵਾਰਾਂ ਦੀ ਸੁਣਨੀ ਚਾਹੀਦੀ ਹੈ। ਵੀਰਾਂ ਨੂੰ ਬੇਨਤੀ ਹੱਥ ਜੋੜ ਕੇ, ਜਿੰਨੇ ਵੀ ਆਪਣੇ ਐਨ ਆਰ ਆਈ ਵੀਰ ਆ, ਆਪਣੇ ਦਾਨੀ ਸੱਜਣ ਆ, ਕਿ ਇਹੋ ਜਿਹੇ ਪਰਿਵਾਰ ਦੀ ਪਹਿਲ ਦੇ ਆਧਾਰ ਤੇ ਮਦਦ ਹੋਣੀ ਚਾਹੀਦੀ ਆ। ਸੋ ਅੱਜ ਕੱਲ੍ਹ ਤੁਹਾਨੂੰ ਪਤਾ ਸਰਕਾਰਾਂ ਬੜਾ ਕੁਝ ਕਰਦੀਆਂ ਵਾ, ਕਿ ਸਹੀ ਤਰੀਕੇ ਨਾਲ ਵੇਖਿਆ ਜਾਵੇ ਕਿ ਇੱਕ ਮਾਂ ਦਾ ਪੁੱਤ ਜੇਰੇ ਇਲਾਜ ਲਈ ਹਸਪਤਾਲ ਦੇ ਵਿੱਚ ਪਿਆ, ਉਹਦਾ ਇਲਾਜ ਨਹੀਂ ਹੋ ਰਿਹਾ। ਕੀ ਗੱਲ ਉਹਨਾਂ ਸਰਕਾਰਾਂ ਦੇ ਕੋਲ ਇੱਕ ਗਰੀਬ ਵਾਸਤੇ ਦੋ ਲੱਖ ਰੁਪਏ ਦਾ ਅਰੇਂਜਮੈਂਟ ਨਹੀਂ ਕਰ ਸਕਦੀਆਂ? ਐਮ ਐਲ ਏ ਆਉਂਦੇ ਪਿੰਡਾਂ ਵਿੱਚ ਵੋਟਾਂ ਲੈਣ ਵਾਸਤੇ, ਕੀ ਗੱਲ ਐਮ ਐਲ ਏ ਨਹੀਂ ਪੁਲਿਸ ਸੁਣ ਸਕਦਾ ਇਸ ਗਰੀਬ ਗਰੀਬ ਪਰਿਵਾਰ ਦੀ, ਕਿ ਉਹਨਾਂ ਦਾ ਇੱਕ ਬੱਚਾ ਇੱਕ ਡੇਢ ਦੋ ਲੱਖ ਦੀ ਮਦਦ ਦੇ ਕਾਰਨ ਉੱਥੇ ਹਸਪਤਾਲ ਦੇ ਵਿੱਚ ਪਿਆ, ਕਿ ਉਹਦਾ ਇਲਾਜ ਵੀ ਨਹੀਂ ਹੋ ਰਿਹਾ? ਸੋ ਇਹੋ ਜਿਹੀਆਂ ਬੇਨਤੀਆਂ ਖਾਸ ਕਰਕੇ ਵੀਰਾਂ ਨੂੰ, ਐਨ ਆਰ ਆਈ ਵੀਰਾਂ ਨੂੰ, ਕਿਉਂਕਿ ਉਹੀ ਜ਼ਿਆਦਾ ਇਹੋ ਜਿਹੀ ਸੇਵਾ ਚੁੱਕਦੇ ਪੰਜਾਬ ਦੇ ਵਿੱਚ। ਬਾਕੀ ਨਾ ਤਾਂ ਕੋਈ ਸਰਕਾਰਾਂ ਚੁੱਕਣ ਦੀਆਂ ਇਹੋ ਜਿਹੀਆਂ ਸੇਵਾ ਤੇ ਨਾ ਕੋਈ ਹੋਰ ਹੀ ਸੱਜਣ ਮਿੱਤਰ ਆ ਰਿਹਾ ਵਾ। ਜ਼ਿਆਦਾ ਤਾਂ ਜੋ ਸਪੋਰਟ ਕਰਦੇ ਪਏ ਆ ਸਾਡੇ ਪੰਜਾਬ ਦੇ ਐਨ ਆਰ ਆਈ ਵੀਰ ਕਰਦੇ ਪਏ ਆ। ਸੋ ਹੱਥ ਜੋੜ ਕੇ ਬੇਨਤੀ ਉਹਨਾਂ ਅਗਾੜੀ ਕਿ ਇਹੋ ਜਿਹੇ ਪਰਿਵਾਰ ਦੀ ਮਦਦ ਜ਼ਰੂਰ ਹੀ ਕਰਿਆ ਕਰੋ। ਸੋ ਬਹੁਤ ਤੁਹਾਡਾ ਧੰਨਵਾਦ ਹੋਏਗਾ, ਰੱਬ ਤੁਹਾਡੀਆਂ ਬਰ- ਕਮਾਈਆਂ ਵਿੱਚ ਬਰਕਤਾਂ ਪਾਏਗਾ, ਤੁਹਾਡੀਆਂ ਲੰਮੀਆਂ ਉਮਰਾਂ ਕਰੇਗਾ। ਸੋ ਇਹੋ ਜਿਹੇ ਪਰਿਵਾਰ ਦੀ, ਗਰੀਬ ਪਰਿਵਾਰ ਦੀ ਵੱਧ ਚੜ੍ਹ ਕੇ ਮਦਦ ਕਰਿਆ ਕਰੋ ਜੀ।
ਸੋ ਵੀਰ ਜੀ, ਇੱਕ ਸ- ਅ, ਸਰਕਾਰ ਵੱਲੋਂ ਇੱਕ ਅ, ਮਤਲਬ ਕਾਰਡ ਵੀ ਬਣਦਾ ਸੀ ਇਲਾਜ ਦਾ, ਜਿਹੜਾ ਕਾਰਡ ਬਣਿਆ ਉਹ ਇਸ ਪਰਿਵਾਰ ਦਾ ਬਣਿਆ ਹੋਇਆ ਕਿ ਨਹੀਂ?
ਬਿਲਕੁਲ ਜੀ, ਉਹ ਪਹਿਲਾਂ ਬਣਿਆ ਤੇ ਉਹ ਏਜੰਟਲੀ ਪੈਰ ਤੇ ਉਹਨਾਂ ਦਾ ਕਾਰਡ ਬਣਾਇਆ ਗਿਆ ਵਾ। ਸੋ ਉਸ ਕਾਰਡ ਦੇ ਵਿੱਚ ਉਹਨਾਂ ਦੱਸਿਆ ਗਿਆ ਕਿ ਇਸ ਹਸਪਤਾਲ ਦੇ ਵਿੱਚ ਜੋ ਇਹਦਾ ਅ, ਜਿਹੜੀ ਸਰਜਰੀ ਹੋਣੀ ਆ, ਇਹਦਾ ਇਲਾਜ ਇਸ ਕਾਰਡ ਤੇ ਨਹੀਂ ਹੁੰਦਾ।
ਕਾਰਡ ਦਾ ਇਹ ਰੀਜਨ ਹੁੰਦਾ ਵੀ
ਹਾਂਜੀ।
ਹਾਂਜੀ।
ਖਾਲਸਾ ਜੀ, ਕਾਰਡ ਦਾ ਇਹੀ ਰੀਜਨ ਹੁੰਦਾ, ਜੇ ਹਸਪੀਟਲ 'ਚ ਜਾਈਏ ਕਾਰਡ ਇਹੋ ਹੀ ਚਲਾਇਆ ਜਾਂਦਾ ਵੀ ਉਹਦਾ ਸੈਂਟਰ ਨਹੀਂ ਹੈਗਾ।
ਹੂੰ
ਕਾਰਡ ਆਪਾਂ ਨੂੰ ਦਿੰਦੇ ਆ ਵੀ ਤੁਹਾਡਾ ਇਲਾਜ ਦਾ ਵੀ ਵਾਸਤੇ ਕਾਰਡ ਬਣ ਗਿਆ, ਉਹ ਮੁੜ ਕੇ ਆਂਦੇ ਸਾਡੇ ਤੋਂ ਸੈਂਟਰ ਨਹੀਂ ਹੈਗਾ ਵੀ ਇੱਥੇ ਚੱਲਣਾ ਹੀ ਨਹੀਂ। ਕੋਈ ਆਂਦੇ ਸਾਡੇ ਤੋਂ ਮਤਲਬ ਪਿੱਛੋਂ ਪੈਸਾ ਨਹੀਂ ਪੈਣ ਦਾ, ਇਲਾਜ ਹੋਣਾ ਹੀ ਨਹੀਂ, ਤੇ ਮਰੀਜ਼ ਤੇ ਇਤਰਾ ਹੀ ਮਰ ਜਾਂਦਾ।
ਠੀਕ ਹੈ।
ਇੱਧਰ ਇਲਾਜ ਕੀ ਹੋਣਾ ਜੇ ਉਹਨਾਂ ਦਾ ਕਾਰਡ ਦਿਖਾਈਏ, ਅ, ਮੌਕੇ ਤੇ ਬਣਾਈਏ, ਉਹ ਬਣਨਾ ਨਹੀਂ। ਬਹੁਤ ਹੀ ਜ਼ਿਆਦਾ ਪੰਜਾਬ ਦੇ ਵਿੱਚ ਜ਼ਿਲ੍ਹਾ ਤਰਨਤਾਰਨ ਚੋਂ ਮੈਂ ਵੀ
ਸਮੇਂ-ਸਮੇਂ ਦੀਆਂ ਸਰਕਾਰਾਂ ਬੜਾ ਦਾਵਾ ਕਰਦੀਆਂ ਨੇ, ਬੜੇ ਅ, ਜਦੋਂ ਉਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਅ, ਮਾਤਾ ਜੀ, ਕਣਕ ਮਿਲਦੀ ਹੈ ਤੁਹਾਨੂੰ?
ਹਾਂਜੀ, ਮਿਲਦੀ।
ਅੱਛਾ ਜੀ, ਅ, ਠੀਕ ਹੈ। ਤੇ ਕਾਰਡ ਵੀ ਬਣ- ਬਾਅਦ ਦੇ ਵਿੱਚ ਬਣਿਆ ਕਿ ਜਾਂ ਅ, ਪਹਿਲੋਂ ਦਾ ਬਣਿਆ ਹੋਇਆ ਸੀ?
ਨਹੀਂ, ਕੱਲ ਬਣਾਇਆ ਸੀ ਤੇ ਪਰਸੋਂ ਪੈਰ ਤੇ ਬਣਾਇਆ ਤੇ ਆਂਦੇ ਸੀ ਵੀ ਚੱਲ ਜੂਗਾ, ਉਹ ਆਂਦੇ ਨਹੀਂ ਚੱਲਣਾ।
ਅੱਛਾ ਜੀ। ਅੱਛਾ, ਹੁਣ ਕਹਿੰਦੇ ਕਿ ਨਹੀਂ ਚੱਲਣਾ ਉਹ।
ਹਾਂਜੀ।
ਅ, ਸੋ ਮਾਤਾ ਜੀ ਨੇ ਕਿਹਾ ਕਿ ਪਹਿਲੋਂ ਕਾਰਡ ਨਹੀਂ ਸੀ ਬਣਿਆ, ਪਰ ਤੁਰੰਤ ਪੈਰ ਤੇ ਬਣਾਇਆ ਤੇ ਹਸਪੀਟਲ ਵਾਲਿਆਂ ਨੇ ਕਹਿ ਦਿੱਤਾ ਕਿ ਇਹ ਸਾਡੇ ਇੱਥੇ ਨਹੀਂ ਚੱਲਦਾ, ਇਹਦੇ ਤੇ ਇਲਾਜ ਨਹੀਂ ਹੋਣਾ। ਸੋ ਹਸਪੀਟਲ ਵਾਲਿਆਂ ਨੇ ਵੀ ਲੱਖ ਡੇਢ ਲੱਖ ਦੀ ਡਿਮਾਂਡ ਕੀਤੀ ਹੈ। ਸੋ ਵੀਰ ਜੀ, ਇਸ ਪਰਿਵਾਰ ਦਾ ਕੋਈ ਸੰਪਰਕ ਨੰਬਰ ਹੈਗਾ ਤਾਂ ਸਾਡੇ ਅ, ਸਰੋਤਿਆਂ ਨੂੰ ਜ਼ਰੂਰ ਦੱਸ ਦਿਓ ਤਾਂ ਕਿ ਉਹ ਸਿੱਧਾ ਹੀ ਉਹ ਸੰਪਰਕ ਪਰਿਵਾਰ ਦੇ ਨਾਲ ਕਰ ਸਕਣ।
ਜ਼ਰੂਰ ਜੀ, ਜ਼ਰੂਰ। ਸੋ ਇਹਨਾਂ ਦਾ ਕਨੈਕਟ ਨੰਬਰ ਹੈਗਾ ਜੀ ਅਠਾਨਵੇਂ ਪੰਜ ਬਵੰਜਾ ਜੀ ਤੇ ਸਤਵੰਜਾ ਚਾਰ ਚੌਂਤੀ, ਅਠਾਨਵੇਂ ਪੰਜ ਬਵੰਜਾ ਸਤਵੰਜਾ ਚਾਰ ਚੌਂਤੀ ਦਾ ਕਨੈਕਟ ਨੰਬਰ ਹੈਗਾ ਜੀ। ਸੋ ਵੀਰ ਜਿਹੜਾ ਜੀ ਆਪਣਾ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਇਸ ਪਰਿਵਾਰ ਦੀ, ਜੇ ਇਹ ਨੰਬਰ ਹੈਗਾ ਜੀ ਇਹਨਾਂ ਦਾ, ਇਹਨਾਂ ਕਨੈਕਟ ਕਰ ਸਕਦੇ ਜਦੋਂ ਮਰਜ਼ੀ।
ਧੰਨਵਾਦ ਜੀ।
ਓਕੇ।
ਸੋ ਪਰਿਵਾਰ ਨੇ ਮਦਦ ਦੀ ਗੁਹਾਰ ਲਾਈ ਏ, ਅ, ਕਿਹਾ ਕਿ ਜਿਹੜੇ ਸਰਕਾਰਾਂ ਤੋਂ ਸਾਨੂੰ ਕੋਈ ਉਮੀਦ ਨਹੀਂ ਹੈਗੀ, ਨਾ ਹੀ ਸਰਕਾਰਾਂ ਸਮੇਂ ਸਿਰ ਬਾਂਹ ਫੜਦੀਆਂ ਨੇ, ਲਾਰਾ ਜ਼ਰੂਰ ਲਾਉਂਦੀਆਂ ਨੇ ਜਦੋਂ ਇਲੈਕਸ਼ਨ ਆਉਂਦੀ ਹੈ, ਵੋਟਾਂ ਜ਼ਰੂਰ ਲੈਣ ਆਉਂਦੀਆਂ ਨੇ, ਪਰ ਜਦੋਂ ਵੀ ਕੋਈ ਪ੍ਰੋਬਲਮ ਪੈ ਜਾਂਦੀ ਏ, ਮੁਸੀਬਤ ਆ ਜਾਂਦੀ ਏ ਤਾਂ ਸਾਥ ਨਹੀਂ ਦਿੰਦੀਆਂ। ਸੋ ਐਨ ਆਰ I ਵੀਰਾਂ ਤੇ ਆਸ ਹੈ, ਦਾਨੀ ਸੱਜਣਾ ਤੇ ਆਸ ਹੈ। ਸੋ ਜੇ ਇਸ ਵੀ ਅ, ਵੀਰੋ ਤੁਸੀਂ ਮਦਦ ਨਹੀਂ ਨਾ ਕਰ ਸਕਦੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਦਾਨੀ ਸੱਜਣ ਤੱਕ ਇਹ ਜਿਹੜੀ ਵੀਡੀਓ ਪਹੁੰਚ ਸਕੇ ਤੇ ਇਸ ਗਰੀਬ ਪਰਿਵਾਰ ਦੀ ਮਦਦ ਹੋ ਸਕੇ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।